ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕੁਝ ਦਿਨ ਪਹਿਲਾਂ ਬਲਾਚੌਰ ਦੇ ਸਰਕਾਰੀ ਹਸਪਤਾਲ ਦੀ ਮਹਿਲਾ ਡਾਕਟਰ ਨਾਲ ਇੱਕ ਸ਼ਖਸ ਨੇ ਭੱਦੀ ਸ਼ਬਦਾਵਲੀ ਤੇ ਧਮਕੀਆਂ ਦਿੱਤੀਆਂ ਸਨ ਤੇ ਉਸ ਤੋਂ ਬਾਅਦ ਅੱਜ ਪੁਲਿਸ ਨੇ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਸ਼ੀ ਖੁਦ ਨਸ਼ਾ ਕਰਨ ਦਾ ਆਦੀ ਸੀ ਤੇ ਇਸ ਦਾ ਸਰਕਾਰੀ ਨਸ਼ਾ ਛਡਾਊ ਦਾ ਕਾਰਡ ਵੀ ਬਣਿਆ ਹੋਇਆ ਹੈ।
25/9 ਆਪਣੇ ਪਿਛਲੇ ਮਹੀਨੇ ਇੱਕ ਕੰਪਲੇਂਟ ਆਈ ਸੀ, ਡਾਕਟਰ ਮਨਦੀਪ ਨੇ ਔਨ ਡਿਊਟੀ ਸੀਗੇ ਹਸਪੀਟਲ ਸਰਕਾਰੀ ਆਪਣਾ ਸਿਆਣੇ, ਉਹਨਾਂ ਨਾਲ ਕੋਈ ਐਡਿਕਟ ਹੈਗਾ, ਉਹਦਾ ਕਾਰਡ ਬਣਿਆ ਹੋਇਆ ਸੀ, ਉਹਦਾ ਉੱਥੇ ਦਵਾਈ ਲੈਣ ਗਿਆ, ਉਹਨੇ ਉਹਨਾਂ ਨਾਲ ਮਿਸਬਿਹੇਵ ਕੀਤਾ ਹੈ, ਜਿਹਦੇ ਉੱਤੇ SHO ਸਾਹਿਬ ਨੇ ਆਪ ਜਾ ਕੇ ਉਹਦੀ ਆਪਣਾ ਜਿਹੜਾ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਸੀਗੀ। ਤੇ ਉਹ ਤੋਂ ਬਾਅਦ ਉਸ ਵਕਤ ਇਹਨਾਂ ਨੇ ਕੋਈ ਰਿਟਨ ਕੰਪਲੇਂਟ ਨਹੀਂ ਦਿੱਤੀ ਸੀਗੀ, ਫਿਰ ਵੀ ਅਸੀਂ ਰੋਕੂ ਕਾਰਵਾਈ ਅਮਲ 'ਚ ਲਿਆਤੀ ਸੀ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ। ਤੇ ਬਾਅਦ ਵਿੱਚੋਂ ਇਹਨਾਂ ਨੇ ਜਿਹੜੀ ਹੈਗੀ ਰਿਟਨ ਕੰਪਲੇਂਟ ਜਿਹੜੀ ਹੈਗੀ ਹੈ SMO ਵੱਲੋਂ ਸਾਨੂੰ ਆਈ ਹੈ, ਜਿਹਦੇ ਉੱਤੇ ਅਸੀਂ ਜਿਹੜਾ ਹੈਗਾ ਹੈ ਵੱਖ-ਵੱਖ ਧਾਰਾਵਾਂ ਦੇ ਤਹਿਤ ਦੋਸ਼ੀ ਦੇ ਉੱਤੇ ਆਪਣਾ ਕੇਸ ਰਜਿਸਟਰ ਕਰਕੇ ਤੇ ਦੋਸ਼ੀ ਨੂੰ ਅੱਜ ਸਵੇਰੇ ਗ੍ਰਿਫਤਾਰ ਕਰ ਲਿਆ।
ਇਹ ਸਰ ਕਿਹੜੀਆਂ ਕਿਹੜੀਆਂ ਧਾਰਾਂ ਦੇ ਪਰਚਾ ਕੀਤਾ, ਇਹਦੇ ਬਾਰੇ ਦੱਸੋਗੇ?
ਇਹ ਹੈਗੀਆਂ BNS ਦੀਆਂ ਧਾਰਾਂ ਹੈਗੀਆਂ 78(2), 79, 126(2), 132, 221, 351 3 BNS ਦੀਆਂ ਧਾਰਾਂ ਨੇ ਤੇ ਡਾਕਟਰੀ ਦੇ ਨਾਲ ਸੰਬੰਧਿਤ ਜਿਹੜੀਆਂ ਅਲੱਗ-ਅਲੱਗ ਧਾਰਾਂ ਉਹਨਾਂ ਦੇ।
ਇਹ ਨਸ਼ਾ ਵੀ ਕਰਦਾ ਸੀ?
ਇਹ ਐਡਿਕਟ ਹੈਗਾ, ਤਾਂ ਕਾਰਡ ਵੀ ਬਣਿਆ ਹੋਇਆ ਜੀ ਉੱਥੇ।
ਤੇ ਇਸ ਤੇ ਕੋਈ ਪਹਿਲਾਂ ਹੀ ਮਾਮਲਾ ਦਰਜ ਹੈ ਕੋਈ?
ਪਹਿਲਾਂ ਹਾਲੇ ਅਸੀਂ ਦੇਖ ਰਹੇ ਹਾਂ, ਤਫਤੀਸ਼ ਦੇ ਦੌਰਾਨ ਇਹ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਦੇਖ ਰਹੇ ਹਾਂ, ਅੱਜ ਹੀ ਗ੍ਰਿਫਤਾਰ ਕਰਿਆ।
ਸਵਰਗਵਾਸੀ ਕੈਬਨਿਟ ਮੰਤਰੀ ਜਥੇਦਾਰ ਸੇਵਾ ਸਿੰਘ ਸੇਖਵਾਂ ਦੀ ਤੀਸਰੀ ਬਰਸੀ ਉਹਨਾਂ ਦੇ ਗ੍ਰਹਿ ਪਿੰਡ ਸੇਖਵਾਂ ਵਿਖੇ ਮਨਾਈ ਗਈ। ਇਸ ਮੌਕੇ ਜਿੱਥੇ ਹਜ਼ਾਰਾਂ ਵਰਕਰ ਪਹੁੰਚੇ ਤੇ ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਗੱਲਬਾਤ ਕਰਦੇ ਹੋਏ ਮਹਿੰਦਰ ਭਗਤ ਨੇ ਕਿਹਾ ਕਿ ਜਥੇਦਾਰ ਸੇਵਾ ਸਿੰਘ ਸੇਖਵਾਂ ਦਾ ਉਹਨਾਂ ਦੇ ਪਿਤਾ ਸਾਬਕਾ ਕੈਬਨਿਟ ਮੰਤਰੀ ਭਗਤ ਚੁੰਨੀ ਲਾਲ ਦੇ ਨਾਲ ਪਰਿਵਾਰਕ ਰਿਸ਼ਤਾ ਸੀ, ਜਿਸ ਕਰਕੇ ਉਹ ਅੱਜ ਇੱਥੇ ਜਥੇਦਾਰ ਸੇਵਕ ਸਿੰਘ ਸੇਖਵਾਂ ਦੀ ਬਰਸੀ ਤੇ ਆਏ ਹਨ।
ਮੈਂ ਅੱਜ ਮੇਰੇ ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਜੀ ਸੇਖਵਾਂ ਦੀ ਅੱਜ ਤੀਜੀ ਬਰਸੀ ਸੀਗੀ ਔਰ ਅਸੀਂ ਆਪਣੇ ਗ੍ਰਹਿ ਸੇਖਵਾਂ ਵਿਖੇ ਜਿਹੜੇ ਆ ਗੁਰੂ ਸਾਹਿਬ ਦੇ ਆ ਓਟ ਆਸਰਾ ਲੈ ਕੇ ਕੀਰਤਨ ਸਮਾਗਮ ਜਿਹੜਾ ਵਾ ਉਹ ਕਰਵਾਇਆ ਗਿਆ ਔਰ ਉਸ ਵਿੱਚ ਕਾਫੀ ਸੰਗਤਾਂ ਜਿਹੜੀਆਂ ਨੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਔਰ ਜਿਹੜੇ ਸਾਡੇ ਮਾਣਯੋਗ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਵੀ ਆਏ ਨੇ, ਮੈਂ ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦਾ ਔਰ ਜਿੰਨੀਆਂ ਸੰਗਤਾਂ ਆਈਆਂ ਨੇ ਉਹਨਾਂ ਦਾ ਵੀ ਅੱਜ ਦੇ ਦਿਨ ਜਿਹੜਾ ਵਾ, ਜਿਹੜੇ ਅੱਜ ਸੇਖਵਾਂ ਸਾਹਿਬ ਦੀ ਜਿਹੜੀ ਮਿੱਠੀ ਯਾਦ ਦੇ ਵਿੱਚ ਅੱਜ ਸਾਰੇ ਇਕੱਤਰ ਹੋਏ ਆ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਔਰ ਸੇਖਵਾਂ ਸਾਹਿਬ ਦੀ ਯਾਦ ਦੇ ਵਿੱਚ ਇਕੱਤਰ ਹੋਏ ਆ।
ਦੇਖੋ, ਸੇਖਵਾਂ ਸਾਹਿਬ ਇੱਕ ਆਈਡੀਅਲਿਸਟਿਕ ਪਰਸਨੈਲਿਟੀ ਸੀਗੇ ਔਰ ਉਹ ਸਿਆਸੀ ਨਾਲੋਂ ਧਾਰਮਿਕ ਜਿਹੜੀ ਬਿਰਤੀ ਉਹਨਾਂ ਦੀ ਜ਼ਿਆਦਾ ਸੀਗੀ ਔਰ ਇਸੇ ਕਰਕੇ ਉਹਨਾਂ ਨੇ ਬੜੀ ਸਾਫ਼ ਸੁਥਰੀ ਔਰ ਇੱਕ ਪਾਰਦਰਸ਼ਤਾ ਵਾਲੀ ਸਿਆਸਤ ਜਿਹੜੀ ਆ ਉਹ ਕੀਤੀ ਆ। ਔਰ ਉਹ ਮੇਰੇ ਨਹੀਂ, ਹਜ਼ਾਰਾਂ ਲੱਖਾਂ 'ਚ ਲੋਕਾਂ ਦੇ ਪੰਜਾਬ ਦੇ ਜਿਹੜੇ ਉਹ ਪ੍ਰੇਰਨਾ ਦੀ ਸਰੋਤ ਸੀਗੇ। ਔਰ ਉਹਨਾਂ ਦੇ ਜਾਣ ਦੇ ਨਾਲ ਜਿੱਥੇ ਇੱਕ ਬੜਾ ਵੱਡਾ ਖਲਾਅ ਆ ਪੰਜਾਬ ਦੀ ਸਿਆਸਤ ਦੇ ਵਿੱਚ, ਉੱਥੇ ਜਿਹੜਾ ਵਾ ਸਿਆਸਤ ਦਾ ਜਿਹੜਾ ਨਿਘਾਰ ਆ ਉਹ ਵੀ ਦਿਨ ਬ ਦਿਨ, ਕਿਉਂਕਿ ਜਿਹੜੀਆਂ ਚੰਗੀਆਂ ਪਰਸਨੈਲਿਟੀਜ਼ ਨੇ ਉਹ ਡੇ ਬਾਏ ਡੇ ਜਿਹੜੀਆਂ ਨੇ ਉਹ ਜਾ ਰਹੀਆਂ ਨੇ, ਜਿਹਦੇ ਕਰਕੇ ਜਿਹੜਾ ਵਾ ਖਲਾਅ ਜਿਹੜਾ ਬੜਾ ਵੱਡਾ ਰਾਜਨੀਤੀ 'ਚੋਂ ਪੈਦਾ ਹੋ ਰਿਹਾ ਵਾ। ਪਰ ਉਹ ਅਸੀਂ ਉਹਨਾਂ ਨੂੰ ਆਪਣਾ ਆਦਰਸ਼ ਮੰਨਦੇ ਹਾਂ ਔਰ ਉਹਨਾਂ ਦੇ ਜੋ ਪਾਏ ਹੋਏ ਪੂਰਨੇ ਆ, ਮੇਰੇ ਸਵਰਗੀ ਦਾਦਾ ਜੀ ਜਥੇਦਾਰ ਉਜਾਗਰ ਸਿੰਘ ਸੇਖਵਾਂ ਜੀ ਦੇ ਜੋ ਪਾਏ ਪੂਰਨੇ ਆ, ਅਸੀਂ ਉਹਨਾਂ 'ਤੇ ਪਹਿਰਾ ਦੇ ਕੇ ਜਿਹੜਾ ਵਾ ਲਗਾਤਾਰ ਤੀਜੀ ਪੀੜ੍ਹੀ ਦੇ ਵਿੱਚ ਜਿਹੜਾ ਵਾ ਇਹ ਸੇਵਾ ਨਿਭਾ ਰਹੇ।
ਬਹੁਤ ਹੀ ਸਤਿਕਾਰਯੋਗ ਜਥੇਦਾਰ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਬਰਸੀ ਉੱਪਰ ਮੈਨੂੰ ਆਉਣ ਦਾ ਮੌਕਾ ਮਿਲਿਆ ਹੈ। ਸੋ ਜਿਹੜੇ ਵੀ ਇਨਸਾਨ ਦੁਨੀਆ 'ਤੇ ਆ ਕੇ ਆਪਣੇ ਜੀਵਨ ਦੇ ਵਿੱਚ ਸਮਾਜ ਨੂੰ ਕੁਝ ਦੇ ਕੇ ਜਾਂਦੇ ਨੇ, ਸਮਾਜ ਲਈ ਕੁਝ ਕਰਕੇ ਜਾਂਦੇ ਨੇ, ਉਹ ਜਾਣ ਦੇ ਬਾਅਦ ਵੀ ਦੁਨੀਆ ਉਹਨਾਂ ਨੂੰ ਹਮੇਸ਼ਾ ਯਾਦ ਕਰਦੀ ਹੈ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਇਲਾਕੇ ਦੇ ਸਾਥੀ ਆਏ ਹਾਂ, ਕਿਉਂਕਿ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦਾ ਜੀਵਨ ਜੋ ਹੈ ਬਹੁਤ ਹੀ ਇੱਕ ਸੰਘਰਸ਼ਮਈ ਜੀਵਨ ਔਰ ਇੱਕ ਬਹੁਤ ਹੀ ਅੱਵਲ ਦਰਜੇ ਦਾ ਜੀਵਨ ਉਹਨਾਂ ਜੀਆ। ਆਪਣੇ ਜੀਵਨ ਦੀ ਸ਼ੁਰੂਆਤ ਉਹਨਾਂ ਨੇ ਐਜ਼ ਏ ਟੀਚਰ ਔਰ ਐਜ਼ ਏ ਕੋਚ ਸਪੋਰਟਸਮੈਨ ਸ਼ੁਰੂ ਕੀਤੀ, ਔਰ ਕਿਉਂਕਿ ਸਭ ਤੋਂ ਅਗਰ ਉੱਤਮ ਦਾਨ ਹੈ ਤਾਂ ਸਿੱਖਿਆ ਦਾ ਦਾਨ ਹੈ। ਉਹਨਾਂ ਨੇ ਉਹਦੇ ਬਾਅਦ ਇੱਕ ਸਮਾਜ ਦੇ ਵਿੱਚ ਐਜ਼ ਏ ਟੀਚਰ ਦਾ ਜੀਵਨ ਸ਼ੁਰੂ ਕਰਨ ਦੇ ਬਾਅਦ ਉਹਨਾਂ ਨੇ ਨੈਕਸਟ ਸਟੈਪ ਜੋ ਹੈ ਰਾਜਨੀਤੀ ਵਿੱਚ ਆ ਕੇ ਸਮਾਜ ਦੀ ਸੇਵਾ ਕੀਤੀ, ਦੇ ਨਾਲ ਨਾਲ ਉਹ SGPC ਦੇ ਮੈਂਬਰ ਵੀ ਰਹੇ, ਕਿਉਂਕਿ ਜੋ ਵੀ ਆਦਮੀ ਧਾਰਮਿਕ ਹੁੰਦਾ ਹੈ, ਧਾਰਮਿਕ ਆਦਮੀ ਹੀ ਸਮਾਜ ਦੀ ਸੇਵਾ ਅੱਛੇ ਤਰੀਕੇ ਨਾਲ ਕਰ ਸਕਦਾ ਹੈ। ਸੋ ਉਹਨਾਂ ਨੇ 1997 ਦੇ ਵਿੱਚ ਪਹਿਲੀ ਵਾਰੀ MLA ਬਣੇ, ਮਿਨਿਸਟਰ ਬਣੇ। ਉਹਨਾਂ ਨੇ ਆਪਣੇ ਸਮੇਂ ਦਰਮਿਆਨ, ਆਪਣੀ ਟਰਮ ਦੇ ਦਰਮਿਆਨ ਬਹੁਤ ਇਲਾਕੇ ਦਾ ਵਿਕਾਸ ਕੀਤਾ, ਬਹੁਤ ਮੱਲਾਂ ਮਾਰੀਆਂ, ਸਮਾਜ ਨੂੰ ਬੜੀ ਉਹਨਾਂ ਦੀ ਦੇਣ ਹੈ। ਉਸ ਦੇ ਬਾਅਦ ਦੁਬਾਰਾ ਫਿਰ ਉਹ ਬਾਈ ਇਲੈਕਸ਼ਨ ਜਿੱਤ ਕੇ MLA ਵੀ ਬਣੇ ਔਰ ਮਿਨਿਸਟਰ ਵੀ ਬਣੇ। ਅੱਜ ਵੀ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਅਸੀਂ ਸਾਰੇ ਯਾਦ ਕਰਦੇ ਹਾਂ। ਸੋ ਮੈਂ ਦੇਖ ਰਿਹਾ ਹਾਂ ਕਿ ਜੋ ਸਾਰਾ ਪਰਿਵਾਰ ਹੈ, ਸੇਖਵਾਂ ਸਾਹਿਬ ਦੇ ਬਾਅਦ ਉਹਨਾਂ ਦੇ ਬੇਟੇ ਜਗਰੂਪ ਸੇਖਵਾਂ ਜੀ, ਉਹ ਵੀ ਅੱਜ ਆਮ ਆਦਮੀ ਪਾਰਟੀ ਦੇ ਬਹੁਤ ਹੀ ਇੱਕ ਉੱਘੇ ਨੇਤਾ ਨੇ ਔਰ ਪਾਰਟੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਜਨਰਲ ਸੈਕਟਰੀ ਸਟੇਟ ਦੀ, ਉਹਦੇ ਨਾਲ ਨਾਲ ਡਿਸਟ੍ਰਿਕਟ ਪਲਾਨਿੰਗ ਬੋਰਡ ਗੁਰਦਾਸਪੁਰ ਦੇ ਉਹ ਚੇਅਰਮੈਨ ਨੇ।
ਔਰ ਬਖੂਬੀ ਪਾਰਟੀ ਦੀ ਔਰ ਸਮਾਜ ਦੀ ਸੇਵਾ ਕਰ ਰਹੇ ਨੇ।
ਮਾਮਲਾ ਫਤਿਹਗੜ੍ਹ ਚੂੜੀਆਂ ਦਾ ਹੈ, ਜਿੱਥੇ ਇੱਕ ਸ਼ਖਸ ਸਾਈਪਰਸ ਤੋਂ ਆਪਣੇ ਘਰ ਆਉਂਦਾ ਹੈ ਤੇ ਉਸ ਸਮੇਂ ਉਹ ਦੰਗ ਰਹਿ ਜਾਂਦਾ ਹੈ ਜਦੋਂ ਉਸ ਦੀ ਪਤਨੀ ਆਪਣੇ ਪ੍ਰੇਮੀ ਨਾਲ ਪਿਆਰ ਦੀਆਂ ਗੱਲਾਂ ਕਰ ਰਹੀ ਸੀ। ਫਿਰ ਕੀ ਸੀ, ਇਸੇ ਗੱਲ ਨੂੰ ਲੈ ਕੇ ਘਰ ਵਿੱਚ ਕਲੇਸ਼ ਹੋ ਗਿਆ। ਉਸ ਤੋਂ ਬਾਅਦ ਪਤਨੀ ਸ਼ਾਮ ਵੇਲੇ ਘਰ ਤੋਂ ਗਾਇਬ ਹੋ ਗਈ ਤੇ ਪ੍ਰੇਮੀ ਲਗਾਤਾਰ ਧਮਕੀਆਂ ਦੇਣ ਲੱਗਾ, ਜਿਸ ਦੀ ਸ਼ਿਕਾਇਤ ਥਾਣੇ ਵਿੱਚ ਦਰਜ ਕਰਵਾ ਦਿੱਤੀ ਗਈ। ਉਸ ਤੋਂ ਬਾਅਦ ਔਰਤ ਦੀਆਂ ਸਹੇਲੀਆਂ ਚਾਚਾ ਸਹੁਰੇ ਨੂੰ ਡਰਾਉਣ ਲੱਗੀਆਂ, ਜਿਸ ਕਰਕੇ ਚਾਚੇ ਸਹੁਰੇ ਨੇ ਖੁਦਕੁਸ਼ੀ ਕਰ ਲਈ। ਬਹਰਹਾਲ ਪੁਲਿਸ ਨੇ ਨੂੰਹ ਕੋਮਲਪ੍ਰੀਤ ਕੌਰ, ਪ੍ਰੇਮੀ ਗਗਨ, ਗੁਆਂਢਣ ਰਜਨੀ ਅਤੇ ਮਨਦੀਪ ਕੌਰ ਉੱਪਰ ਧਾਰਾ 108, 351, 235, 306, 34, 506 IPC ਦੀ ਤਹਿਤ ਮੁਕੱਦਮਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰੇ ਭਰਾ ਸੀ ਵੱਡੇ।
ਕੀ ਗੱਲ ਹੋਈ ਉਹਨਾਂ ਨੇ ਸੁਸਾਈਡ ਕਰ ਲਿਆ?
ਇਹ ਜੀ ਮੇਰੇ ਧੀਆਂ ਨੂੰ ਮਤਲਬ ਕਿ ਮੁੰਡੇ ਰਿਲੇਸ਼ਨ ਵਿੱਚ ਸੀ, ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੁਸਾਈਡ ਕਰ ਲਿਆ ਜੀ।
ਤੇ ਪਹਿਲਾਂ ਡੱਕਦੇ ਡੁੱਕਿਆ ਵੀ ਸੀ?
ਹਾਂਜੀ।
ਡੱਕਿਆ ਡੁੱਕਿਆ ਵੀ ਸੀਗੀ?
ਹਾਂਜੀ, ਮਤਲਬ ਉਹਨੂੰ ਇਸ ਬਾਰੇ ਨਹੀਂ ਪਤਾ, ਨਹੀਂ ਪਤਾ ਲੱਗਣ ਜਦੋਂ ਚਲੀ ਗਈ।
ਇਹ ਫਿਰ ਇਹਨਾਂ ਨੇ ਕਿਉਂ ਕੀਤਾ? ਕਿ ਪਰੇਸ਼ਾਨੀ ਚ ਆਣ ਕੇ ਕਰ ਲਿਆ ਇਹਨਾਂ?
ਹਾਂਜੀ, ਆਹ 2000 ਇਹਨਾਂ ਦੀਆਂ ਸਹੇਲੀਆਂ ਸਾਡੀ ਨੂੰਹ ਦੀਆਂ ਜਿਹੜੀਆਂ ਰਜਨੀ ਤੇ ਦੂਜੀ ਸੰਦੀਪ ਕੌਰ, ਇਹ ਪਰੇਸ਼ਾਨ ਕਰਦੇ ਲੰਘਦੇ ਆਉਂਦੀਆਂ, ਟੀਚਰਾਂ ਟੀਚਰਾਂ ਕਰਦੀਆਂ ਸੀ। ਕੋਈ ਇਦਾਂ ਦਾ ਹਿਸਾਬ ਕਿਤਾਬ ਵੀ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜ਼ਿਆਦਾ।
ਹਾਂਜੀ ਸਰ, ਇੱਕ ਮੈਨੂੰ ਥ੍ਰੈਟ ਆਇਆ ਸੀ ਮੁੰਡੇ ਵੱਲੋਂ। ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਤੂੰ ਕਿਹਦੇ ਨਾਲ ਗੱਲ ਕਰਦੀ, ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੇ ਇਹਨੂੰ ਤਲਾਕ ਦੇ ਦੇ, ਨਹੀਂ ਤੇ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਂਗਾ। ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ।
ਇਹ WhatsApp ਤੁਹਾਨੂੰ ਕਾਲ ਆਈ ਕਿ ਕੋਈ
ਨਹੀਂ, WhatsApp message ਹੈ ਟਾਈਪਿੰਗ।
WhatsApp?
ਹਾਂਜੀ, ਮੇਰਾ ਨਾਮ ਲਿਖ ਕੇ ਕੀਤੇ ਆ ਜੀ ਉਹਨੇ। ਹਾਂਜੀ।
ਉਹ ਨੰਬਰ ਤੇ ਹੋਊਗਾ ਹੀ?
ਨੰਬਰ ਬਾਹਰ ਦਾ ਜੀ।
ਬਾਹਰ ਦਾ ਨੰਬਰ?
ਹਾਂਜੀ। ਹਾਂਜੀ, ਅਸੀਂ ਸਰ ਚਾਹੁੰਦੇ ਆ ਵੀ ਜਿਹਨੇ ਮੈਨੂੰ ਥ੍ਰੈਟ ਦਿੱਤੀ ਆ, ਪੁਲਿਸ ਉਹਨੂੰ ਲੱਭ ਕੇ ਤੇ ਉੱਤੇ ਵੀ ਕਾਰਵਾਈ ਕਰੇ। ਹੁਣ ਜੇ ਕੱਲ ਨੂੰ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਮੇਰਾ ਤੇ ਛੋਟਾ ਜਿਹਾ ਜਵਾਕ ਹੈ ਜੀ, ਉਹਦਾ ਜ਼ਿੰਮੇਵਾਰ ਮੇਰੀ ਮੌਤ ਦਾ ਕੌਣ ਹੋਊਗਾ? ਪ੍ਰਸ਼ਾਸਨ ਹੋਊਗਾ ਜੀ।
ਨਾਲ ਹੋ ਜਾਣਾ ਜੀ।
ਹਾਂਜੀ।
ਹਾਂਜੀ, ਗੁਰਮੀਤ ਸਿੰਘ ਜੀ, ਇਹ ਜਿਨ੍ਹਾਂ ਨੇ ਸੁਸਾਈਡ ਕੀਤੀ, ਕੀ ਲੱਗਦੇ ਸੀ ਤੁਹਾਡੇ?
ਉਹ ਮੇਰੇ ਫਾਦਰ ਸਾਹਿਬ ਹੀ, ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ, ਮਤਲਬ ਪਿਓ ਬਣੇ ਸੀ ਮੇਰੇ। ਹਾਂਜੀ।
ਵੈਸੇ ਰਿਸ਼ਤਾ ਕੀ ਸੀ?
ਰਿਸ਼ਤਾ ਮੇਰੇ ਚਾਚਾ ਜੀ ਆ।
ਤੇ ਉਹਨਾਂ ਨੇ ਕੱਲ ਆਪਣਾ ਸੁਸਾਈਡ ਕਰ ਲਈ, ਕੀ ਸੀ ਮਾਮਲਾ, ਕਿਉਂ ਮਜਬੂਰ ਹੋ ਗਏ ਸੁਸਾਈਡ ਕਰਨ ਲਈ?
ਸੁਸਾਈਡ
ਸਾਰੀ ਗੱਲ ਡਿਟੇਲ ਚ ਦੱਸੋ ਵੀ ਕੀ ਕਾਰਨ ਬਣਿਆ।
ਹਾਂਜੀ ਸਰ, ਸੁਸਾਈਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਵਾਂ, ਦੋਹਾ ਕਤਰ ਤੋਂ ਆਇਆ ਵਾਂ ਘਰ। ਠੀਕ ਹੈ ਜੀ, ਮੈਂ ਦੱਸ ਕੇ ਨਹੀਂ ਆਇਆ, ਸਰਪ੍ਰਾਈਜ਼ ਵਾਸਤੇ ਆਇਆ ਵੀ ਚਲੋ ਵੀ ਘਰ ਬਿਨਾਂ ਦੱਸੇ ਜਾਂਦਾ ਵਾਂ ਵੀ ਠੀਕ ਆ। ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਸੀ ਕਿਸੇ ਮੁੰਡੇ ਨਾਲ ਬਾਹਰ, ਤੇ ਮੈਂ ਆ ਕੇ ਪਹਿਲਾਂ ਚਲੋ ਦੋ ਚਾਰ ਮੈਂ ਚਪੇੜਾਂ ਮਾਰੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਵੀ ਚਲੋ।
ਕਿੰਨੀ ਤਰੀਕ ਨੂੰ ਆਏ ਤੁਸੀਂ?
26 ਤਰੀਕ ਨੂੰ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ, ਤੇ ਪਿਆਰ ਨਾਲ ਬਹਿ ਕੇ ਨਿਬੇੜ ਲੈਂਦੇ ਆ।
ਤੇ ਉਹ ਆਂਦੇ ਵੀ ਨਹੀਂ, ਮੈਂ ਜਾਣਾ ਹੀ ਜਾਣਾ। ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚੱਲ ਠੀਕ ਹੈ, ਨਹੀਂ ਜਾਂਦੀ।
ਇਹ ਉਹ ਬਾਹਰੋਂ ਜਿਹੜਾ ਮੁੰਡਾ ਸੀ, ਕੀ ਨਾਲ, ਕਿੱਥੋਂ ਦਾ?
ਗਗਨ ਮੁੰਡਾ, ਉਹਦਾ ਪਿੰਡ ਨਹੀਂ ਪਤਾ ਜੀ।
ਦੇਖੋ ਜੀ, ਅੱਜ ਸਾਨੂੰ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ ਸਨ of Darshan Singh, ਜੋ ਕਿ ਵਾਰਡ ਨੰਬਰ 1 ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਆ, ਇਹਨੇ ਕੱਲ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਸੀ, ਜਿਸ ਕਰਕੇ ਇਲਾਜ ਲਈ New Life Hospital Amritsar Majitha Road ਵਿਖੇ ਇਲਾਜ ਅਧੀਨ ਸੀ, ਜਿਸ ਦੀ ਦੌਰਾਨ ਇਲਾਜ ਮੌਤ ਹੋ ਗਈ ਸੀ। ਇਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ ਸਨ of Inderjit Singh, ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ, ਉਹਦਾ ਬਿਆਨ ਕਲਮਬੰਦ ਕੀਤਾ ਗਿਆ, ਜਿਹਨੇ ਆਪਣੇ ਬਿਆਨਾਂ ਵਿੱਚ ਦੱਸਿਆ ਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ, ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ, ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਗਗਨ, ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਦੇ ਚਾਚੇ ਮਨਜੀਤ ਸਿੰਘ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ, ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਜੁਰਮ 108 35 BNS ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ।
ਸਰ, ਗ੍ਰਿਫਤਾਰੀ ਹੋਈ ਜੀ?
ਬਿਲਕੁਲ ਜੀ, ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ, ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਜਿਹੜੀਆਂ ਦੂਜੀਆਂ ਬੀਬੀਆਂ ਉਹ ਕਿੱਥੋਂ ਦੀਆਂ?
ਇਹ ਜੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ, ਇਹ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੀਆਂ ਨੇ ਤੇ ਬਿਲਕੁਲ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਠੀਕ ਹੈ, thank you.
ਨਸ਼ੇ ਦੀ ਭੇਟ ਚੜਿਆ ਫਿਰੋਜ਼ਪੁਰ ਵਿੱਚ ਇੱਕ ਹੋਰ 20 ਸਾਲਾ ਨੌਜਵਾਨ। ਸਰਹੱਦੀ ਪਿੰਡ ਗੱਟੀ ਰਹੀਮੇਕੇ ਦੇ ਸਰਪੰਚ ਦਾ ਸੀ ਇਕਲੌਤਾ ਪੁੱਤਰ। ਮ੍ਰਿਤਕ ਹਰਪ੍ਰੀਤ ਸਿੰਘ ਕਰੀਬ 2 ਸਾਲ ਪਹਿਲਾਂ ਹੀ ਨੌਜਵਾਨ ਦਾ ਇਹ ਵਿਆਹ ਹੋਇਆ ਸੀ ਤੇ ਨਸ਼ੇ ਦਾ ਆਦੀ ਹੋਣ ਕਰਕੇ ਪਹਿਲਾਂ ਵੀ ਪਰਿਵਾਰ ਵੱਲੋਂ ਜ਼ਮੀਨ ਵੇਚ ਕੇ ਨੌਜਵਾਨ ਦਾ ਇਲਾਜ ਕਰਵਾਇਆ ਗਿਆ ਸੀ। ਇਲਾਜ ਤੇ 4 ਤੋਂ 5 ਲੱਖ ਰੁਪਏ ਦਾ ਖਰਚਾ ਆਇਆ ਸੀ ਤੇ ਕੁਝ ਸਮਾਂ ਠੀਕ ਰਹਿਣ ਤੋਂ ਬਾਅਦ ਫਿਰ ਨਸ਼ੇ ਦੀ ਦਲਦਲ ਵਿੱਚ ਇਹ ਨੌਜਵਾਨ ਫਸ ਗਿਆ। ਆਖਿਰਕਾਰ ਨਸ਼ੇ ਨੇ ਇੱਕ ਹੋਰ ਜਵਾਨੀ ਪੁੱਤ ਦੀ ਜਾਨ ਲੈ ਲਈ।
ਸੁਮਿਤਰਾ ਜੱਲੋ ਕੀ।
ਤੁਹਾਡਾ ਕਿੰਨੀ ਉਮਰ ਸੀਗੀ, ਵਿਆਹ ਸੀਗਾ?
ਇਹ ਵਿਆਹ ਸੀ।
ਕੀ ਕਰਦਾ?
ਇਹ ਆ ਜਿਹੜੇ ਸਰਕਾਰਾਂ ਨੇ ਕੱਢੇ ਵੇ ਨੇ ਗੋਲੀਆਂ ਜੇਬ 'ਚ ਰੱਖਣ ਵਾਲੀਆਂ।
ਕਿੱਥੋਂ ਲੈਂਦੇ?
ਇਹ ਪਤਾ ਨਹੀਂ ਕਿੱਥੋਂ ਲਿਆਂਦਾ, ਸ਼ਾਇਦ ਹਸਪਤਾਲੋਂ ਲਿਆਂਦਾ ਕਿ ਕਿੱਥੋਂ ਲਿਆਂਦਾ।
ਹੋਰ ਵੀ ਨਸ਼ੇ ਕਰਦੇ?
ਨਾ, ਬਸ ਇੱਕ ਆਹ ਗੋਲੀ ਕਰ ਲਈ ਹੈ, ਗੋਲੀ ਸੀ। ਹੁਣ ਕੀ ਪਤਾ ਕੀ ਕੀਤਾ, ਅਜੇ ਤਾਂ ਕੱਲ ਤਾਂ ਢਿੱਲਾ ਵਾ ਤਾਂ ਸਾਨੂੰ ਪਤਾ ਲੱਗਾ ਹੈ। ਹਾਂ।
ਹੋਇਆ ਨਸ਼ੇ ਕਰ ਇੰਨਾ ਕੁ ਵਿਕਦਾ ਸੀ?
ਨਸ਼ੇ ਕਰਨ। ਵਿਕਦਾ ਕੀ, ਗੋਲੀਆਂ ਵਿਕਦੀਆਂ ਹੀ ਪਈਆਂ ਨੇ, ਸਭ ਵੇਚ ਹੀ ਜਾਂਦੇ ਨੇ।
ਕੋਈ ਸਰਕਾਰ ਨਹੀਂ ਇਹਦੇ ਤੇ ਪਾਬੰਦੀ?
ਕੋਈ ਨੀ, ਸਰਕਾਰ ਆਪ ਖੋਲੀ ਬੈਠੇ ਨੇ ਹਸਪਤਾਲਾਂ 'ਚ, ਸਰਿੰਜਾਂ ਵੀ ਫਰੀ ਨੇ ਤੇ ਗੋਲੀਆਂ ਵੀ ਫਰੀ ਨੇ।
ਕਿੰਨੇ ਮਾਵਾਂ ਦੇ ਜਿਹੜੇ ਪੁੱਤ ਇਸ ਤਰ੍ਹਾਂ?
ਬੜੇ ਟੁਰ ਗਏ ਮਾਵਾਂ ਦੇ ਪੁੱਤਰ ਬੜੇ।
ਤੇ ਤੁਹਾਡਾ ਪੁੱਤ ਦੀ ਕਿੰਨੀ ਉਮਰ ਸੀ ਜਿਹੜੀ?
ਤੁਹਾਨੂੰ 20 ਸਾਲ ਹੋਣ ਲੱਗਾ ਹੈ। 20 ਸਾਲ।
ਬੱਚੇ ਕਿੰਨੇ?
ਮੁੰਡੇ ਮੇਰੇ ਦੇ ਇੱਕੋ ਕਾਕਾ ਹੀ ਹੈ।
ਵਿਆਹ ਸੀ?
ਆ ਬਈ ਮੁੰਡਾ ਵਿਆਹ ਵੇ ਕੋਈ ਦਾ ਕਾਕਾ ਹੈ ਕਾਕਾ।
ਹੁਣ ਕੀ ਮੰਗ ਹੈ ਸਰਕਾਰ ਨਸ਼ਾ ਦਾ?
ਨਸ਼ਾ ਬੰਦ ਹੋਣਾ ਚਾਹੀਦਾ ਹੈ। ਮਾਵਾਂ ਦੇ ਪੁੱਤਰ ਟੁਰੀ ਜਾਂਦੇ ਨੇ, ਲੜਿਆਂ ਦੇ ਸੇਵੇਂ ਹੀ ਬਲੇ ਜਾਂਦੇ ਨੇ, ਇੱਕ ਇੱਕ ਦਿਨ ਚਾਰ ਚਾਰ ਹੀ ਬਲੇ ਜਾਂਦੇ ਨੇ।
ਮੇਰੇ ਨਾਲ ਕਰਤਾਰ ਸਿੰਘ ਜੀ।
ਸਰਤਾਜ ਸਿੰਘ, ਕਿੱਥੇ ਰਹਿੰਦੇ ਹੋ?
ਪਿੰਡ ਜੱਲੋ ਕਾ ਗੱਟੀ ਰੀਮੇ।
ਕੀ ਗੱਲਬਾਤ ਹੋਈ ਹੈ?
ਬਸ ਗੱਲਬਾਤ ਇਹ ਪਹਿਲਾਂ ਇਹਨੂੰ ਤਕਲੀਫ ਹੋਈ ਸੀ ਨਸ਼ੇ ਦੇ ਖਾਤਰ, ਤੇ ਅਸੀਂ 4-5 ਲੱਖ ਰੁਪਏ ਬਠਿੰਡੇ ਲਾ ਕੇ ਆਏ ਆ। ਜਦੋਂ ਕਿ ਨਾ ਹੁਣ ਸਾਨੂੰ ਪਤਾ ਲੱਗਿਆ ਬਾਅਦ 'ਚ ਚੰਗਾ ਭਲਾ ਅਸੀਂ ਕਿਹਾ ਕਮਜ਼ੋਰ ਹੁੰਦਾ, ਇਹਨਾਂ ਚੱਕਰ ਕੀ ਹੈ? ਤੇ ਗੋਲੀ ਸਿੱਕਾ ਮੇਰੇ ਹਿਸਾਬ ਤੋਂ ਟੀਕਾ ਲਾਉਂਦੇ ਨੇ, ਪਤਾ ਨਹੀਂ ਵੈਲ ਲਾਉਂਦੇ ਕੀ ਲਾਤ ਲਾਉਂਦੇ, ਪੈਸੇ ਪਤਾ ਹੀ ਨਹੀਂ ਲੱਗ ਰਿਹਾ ਸੀ ਜੀ। ਤੇ ਕੱਲ ਕਹਿੰਦਾ ਮੈਨੂੰ ਸਾਹ ਚੜਦਾ ਹੈ ਸਵੇਰੇ। ਅਸੀਂ ਆਖਿਆ ਵੀ ਅੱਗੇ ਆਪਾਂ ਪੈਸਾ ਤਾਂ ਬਹੁਤ ਲਾਇਆ ਹੈ, ਤੈਨੂੰ ਬਚਾ ਲਿਆਂਦਾ ਪੁੱਤਰਾ, ਤੋਲ ਤੇ ਲਿਆਂਦਾ ਹੈ। ਤੇ ਕੱਲ ਲੜਾ ਘਰੇ ਮਾੜਾ ਮੋਟਾ ਲੜਿਆ ਹੈ। ਲੜਨ ਦੇ ਖਾਤਰ ਆਂਦਾ ਮੈਂ ਇਹ ਬੁਲਾਉਂਦੇ ਨਹੀਂ ਪਿਆ। ਮੈਂ ਕਿਹਾ ਜੀਂਦੇ ਬੰਦੇ ਬੁਲਾ ਲੜਦੇ ਨੇ, ਤੁਸੀਂ ਲੜਦੇ, ਤੂੰ ਗੁੱਸਾ ਕੀਤੀ ਬੈਠੀ ਸੀ, ਇਹਨੂੰ ਸੇਵੀਆਂ ਬਣਾ ਦਿਓ, ਖਵਾਓ। ਸੇਵੀਆਂ ਖਾ ਦਿਆਂ ਸੀ। ਇੱਧਰ ਸਾਡਾ ਕੁੜਮ ਭਾਊ ਵੀ ਆ ਗਿਆ। ਤੇ ਉਹ ਤੋਂ ਬਾਅਦ ਇੱਥੇ ਅਸੀਂ ਆਖਿਆ ਦਵਾਈ ਦੂਈ ਲਿਆਈਏ, ਜੇ ਕੋਈ ਲਿਆਣੀ ਹੈ ਵਿਚਾਰੇ ਜੋਗੀ। ਤੇ ਜਦੋਂ ਸਾਹ ਥੋੜਾ ਔਖੇ ਆਉਣ ਲੱਗ ਪਏ ਤੇ ਆਪ ਮੈਂ ਸ਼ਹਿਰ ਸੀ, ਇਹ ਪੂਰਾ ਵੀ ਹੋ ਗਿਆ।
ਇੱਥੇ ਜੱਲੋਕੇ ਮੋੜ ਦੇ ਰਹਿਣ ਵਾਲੇ ਆ ਜੀ।
ਅੱਜ ਜਿਹੜਾ ਮੁੰਡਾ 20-22 ਸਾਲਾਂ ਦਾ, ਕਿਸ ਤਰ੍ਹਾਂ ਮੌਤ ਹੋਈ?
ਇਹ ਜੀ ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਗਿਆ ਸੀ, ਨਸ਼ੇ ਕਾਰਨ ਇਹਨਾਂ ਦੀ ਮੌਤ ਹੋਈ ਹੈ। ਹਾਂਜੀ, ਬਹੁਤ ਜ਼ਿਆਦਾ ਜੀ।
ਕਿੰਨਾ ਕੁ ਵਿਕਦਾ? ਕੁਛ ਸਰਕਾਰਾਂ ਨੇ ਠੱਲ ਅਜੇ ਤੱਕ ਨਹੀਂ ਪਾਈ?
ਨਹੀਂ ਜੀ, ਸਰਕਾਰਾਂ ਨੂੰ ਅਸੀਂ ਵੋਟਾਂ ਹੀ ਇਸ ਕਰਕੇ, ਬਦਲਾਅ ਹੀ ਇਸ ਕਰਕੇ ਲਿਆਂਦਾ ਸੀ ਕਿ ਨਸ਼ਾ ਬੰਦ ਹੋਵੇ। ਕਾਂਗਰਸ ਅਕਾਲੀਆਂ ਨੂੰ ਤਾਂ ਹੀ ਭਜਾਇਆ ਸੀ ਕਿ ਆਮ ਆਦਮੀ ਪਾਰਟੀ ਕੁਛ ਕਰੂਗੀ, ਪਰ ਇਹਨਾਂ ਨੇ ਤਾਂ ਉਹਨਾਂ ਤੋਂ ਵੀ ਹੱਦ ਲਾ ਦਿੱਤੀ। ਉਸ ਤੋਂ ਨਹੀਂ ਜੀ, ਦੁੱਗਣਾ ਵਧਿਆ, ਘਟਿਆ ਨਹੀਂ।
ਕਿੰਨੇ ਕੁ ਮਾਵਾਂ ਦੇ ਪੁੱਤ ਜਿਹੜੇ ਜਾ ਚੁੱਕੇ?
ਮਾਵਾਂ ਦੇ ਪੁੱਤ ਜੀ ਕਈ ਸੈਂਕੜੇ, ਤੁਸੀਂ ਸ਼ਾਮ ਨੂੰ ਵੇਖ ਲਓਗੇ ਇੱਥੇ ਕਈ ਤਾਂ ਵਿਚਾਰੇ ਕਮਲੇ ਹੋਏ ਫਿਰਦੇ, ਸੜਕਾਂ ਤੇ ਤੁਰੇ ਫਿਰਦੇ ਆ, ਨਸ਼ੇ ਦੀ ਭਾਲ 'ਚ ਹੀ ਤੁਰੇ ਫਿਰਦੇ ਨੇ।
ਔਰਤਾਂ ਵੀ ਵਿਧਵਾ ਹੋ ਰਹੀਆਂ।
ਹਾਂਜੀ, ਬਹੁਤ ਜ਼ਿਆਦਾ। ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਕੋਈ 18-19 ਸਾਲ ਦੀ ਕੁੜੀ ਹੈ, ਇੱਕ ਬੱਚਾ ਛੋਟਾ, ਤੇ ਇਸ ਤਰ੍ਹਾਂ ਹੀ ਹੋਈ ਜਾਂਦਾ ਜੀ। ਬਹੁਤ ਜ਼ਿਆਦਾ ਮਾੜਾ ਹਾਲ ਹੈ ਪੰਜਾਬ ਦਾ। ਇਸ ਕਰਕੇ ਲੋਕ ਇਸ ਡਰ ਤੋਂ ਹੀ ਲੋਕ ਬਾਹਰ ਨੂੰ ਭੱਜ ਰਹੇ ਨੇ, 30-30 ਲੱਖ ਰੁਪਏ ਲਾ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਸਾਰੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ ਕਿ ਸਾਡਾ ਬੱਚਾ ਕਿਵੇਂ ਨਾ ਕਿਵੇਂ ਬਚ ਜੇ। ਇੱਥੇ ਬਹੁਤ ਜ਼ਿਆਦਾ ਸਾਡੇ ਪਹਿਲਾਂ ਤਾਂ ਇਸ ਇਲਾਕੇ 'ਚੋਂ ਕੋਈ ਨਹੀਂ ਬਾਹਰ ਗਿਆ ਸੀ, ਅੱਜ ਸੈਂਕੜੇ ਬੱਚੇ ਜਿਹੜੇ ਆ ਬਾਹਰ ਚਲ ਗਏ ਇਹ ਨਸ਼ੇ ਦੇ ਡਰ ਤੋਂ ਹੀ, ਕਿ ਸਾਡਾ ਮਾਂ ਪਿਓ ਨੂੰ ਇਹ ਡਰ ਹੈ ਕਿ ਸਾਡਾ ਨਸ਼ੇ ਜੇ ਬੱਚਾ ਨਸ਼ੇ 'ਚ ਫਸ ਗਿਆ ਤੇ ਇਹ ਮਰ ਜਾਊਗਾ।
ਫਿਰੋਜ਼ਪੁਰ ਵਿੱਚ ਚੋਰਾਂ ਦਾ ਆਤੰਕ ਜਾਰੀ ਹੈ ਤੇ ਮੋਬਾਈਲਾਂ ਵਾਲੀ ਦੁਕਾਨ ਦਾ ਸ਼ਟਰ ਤੋੜ ਕੇ 5 ਲੱਖ ਰੁਪਏ ਦੇ ਕਰੀਬ ਮੁੱਲ ਦੇ ਮੋਬਾਈਲ ਫੋਨ ਅਤੇ ਨਕਦੀ ਚੋਰ ਲੈ ਗਏ ਤੇ ਰਾਤੀ 11 ਵਜੇ ਦੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਨੇ ਅਗਿਆਤ ਚੋਰਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਚੋਰੀ ਕਰਦੇ ਸਮੇਂ ਜੋ ਪੜੋਸੀਆਂ ਨੇ ਦੇਖਿਆ ਤਾਂ ਪਿਸਤੌਲ ਦਿਖਾ ਕੇ ਫਰਾਰ ਹੋ ਗਏ।
ਮੇਰਾ ਨਾਮ ਚੰਚਲ ਮਿੱਤਲ ਹੈ ਜੀ।
ਕਿੱਥੇ ਦੁਕਾਨ ਤੁਹਾਡੀ?
ਮੋਬਾਈਲਾਂ ਦੀ ਦੁਕਾਨ ਹੈ, ਬੇਰੀ ਮਹੱਲਾ, ਚੁੰਗੀਖਾਨਾ ਰੋਡ, FIROZPUR ਸਿਟੀ।
ਕੀ ਕੀ ਗੱਲਬਾਤ ਹੋਈ ਹੈ ਜਿਹੜੀ ਚੋਰਾਂ ਨੇ ਕਿਸ ਤਰ੍ਹਾਂ ਨਿਸ਼ਾਨਾ ਬਣਾਇਆ? ਦੁਕਾਨ ਬੰਦ ਪਈ ਸੀ?
ਬੰਦ ਸੀ। ਸਾਡੀ ਰਾਤੀ 11:30 ਵਜੇ ਦਾ ਟਾਈਮ ਸੀ ਤਕਰੀਬਨ। ਤਿੰਨ ਚੋਰ ਆਉਂਦੇ ਆ ਮੋਟਰਸਾਈਕਲ 'ਤੇ, ਜਿਵੇਂ ਕਹਿ ਲਓ ਜਾਨੀ ਹੋਣ, ਜਾਣਦੇ ਹੋਣ ਜਾਂ ਪਹਿਲੋਂ ਇੱਕ ਅੱਧੀ ਵਾਰੀ ਆਏ ਹੋਣ, ਉੱਦਾਂ ਆਏ ਆ, ਰੁਕੇ ਆ। ਉਹਨਾਂ ਨੇ ਸ਼ਟਰ ਭੰਨਿਆ ਪਹਿਲੋਂ, ਫਿਰ ਸ਼ਟਰ ਭੰਨ ਕੇ ਉਹਨਾਂ ਨੇ ਗੇਟ ਖਿੱਚਣ ਦੀ ਕੋਸ਼ਿਸ਼ ਕੀਤੀ ਹੈ। ਗੇਟ ਦਾ ਹੈਂਡਲ ਜਿਹੜਾ ਹੁੰਦਾ ਉਹ ਟੁੱਟ ਗਿਆ। ਇੱਕ ਮੁੰਡਾ ਗਿਰਿਆ ਸੜਕ 'ਤੇ ਉਹਨੂੰ ਖਿੱਚਣ ਦੇ ਦੌਰਾਨ। ਫਿਰ ਉਹਨੇ ਚੱਕੀ ਉੱਤੋਂ ਸਾਹਮਣੇ ਇੱਟ ਚੱਕੀ, ਇੱਟ ਚੱਕ ਕੇ ਅਤੇ ਸ਼ੀਸ਼ਾ ਭੰਨਿਆ। ਸ਼ੀਸ਼ਾ ਭੰਨ ਕੇ ਅਤੇ ਅੰਦਰ ਆਏ ਨੇ। ਅੰਦਰ ਆ ਕੇ ਅਤੇ ਸਾਰੇ ਉਹਨਾਂ ਨੇ ਜਿਹੜੇ ਮੋਬਾਇਲ ਅਤੇ ਨਕਦੀ ਪਈ ਸੀ ਉਹ ਲੈ ਗਏ ਜੀ।
ਨਕਦੀ ਕਿੰਨੀ ਕੱਢ ਕੇ ਲੈ ਗਏ?
ਨਕਦੀ 70-80 ਹਜ਼ਾਰ ਦੇ ਕਰੀਬ ਕਰੀਬ ਸੀ।
ਮੋਬਾਈਲ ਕਿੰਨੇ ਲੈ ਗਏ?
ਮੋਬਾਇਲ 25 ਤੋਂ 30 ਮੋਬਾਇਲ ਸੀ।
ਤੇ ਕਿੰਨੇ ਕੁ ਦਾ ਨੁਕਸਾਨ ਕਰ ਗਏ?
ਨੁਕਸਾਨ ਲਗਭਗ ਜੇ ਕਹੀਏ ਤਾਂ ਆਪਾਂ 3 ਕੁ ਲੱਖ ਦੇ ਮੋਬਾਇਲ ਹੈਗੇ ਸੀ ਅਤੇ 70-80 ਹਜ਼ਾਰ ਲਗਭਗ, ਕੋਈ ਅੰਦਾਜ਼ਾ ਤਾਂ ਹੁੰਦਾ ਨਹੀਂ ਜੀ।
ਹਾਂ ਹਾਂ
ਦੇਖੋ, ਚੱਲਦੀ ਦੁਕਾਨ, ਸਟੋਕ ਤੁਸੀਂ ਹਿਸਾਬ ਲਗਾਓ, ਪਤਾ ਹੀ ਨਹੀਂ ਕਿੰਨਾ ਕੀ ਹੈ ਕੀ ਨਹੀਂ।
ਕੈਮਰੇ 'ਚ ਕੈਦ ਹੋ ਗਈਆਂ ਉਹਨਾਂ ਦੇ ਤਸਵੀਰਾਂ?
ਹਾਂਜੀ, ਕੈਮਰੇ 'ਚ ਕੈਦ ਹੈ।
ਤੇ ਹੋਰ ਕੀ ਮੰਗ ਹੈ ਪ੍ਰਸ਼ਾਸਨ ਤੋਂ? ਪੁਲਿਸ ਪ੍ਰਸ਼ਾਸਨ ਦੀ ਬੜੀ ਢਿੱਲੀ ਕਾਰਗੁਜ਼ਾਰੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਢਿੱਲੀ ਕਾਰਗੁਜ਼ਾਰੀ। ਹਜੇ ਤੱਕ ਸਾਡੀ FIR ਨਹੀਂ ਕੀਤੀ। ਸਾਨੂੰ ਜੇ ਕਹਿੰਦੇ ਆ ਜੀ ਨੋਰਮਲ ਆਪਣਾ 2 ਘੰਟੇ ਬਾਅਦ ਆ ਜਿਓ, ਘੰਟੇ ਬਾਅਦ ਆ ਜਿਓ, ਹਜੇ ਤੱਕ ਸਾਡੀ FIR ਨਹੀਂ ਖਿੱਚੀ।
ਦਿਨ ਦਿਹਾੜੇ ਵੀ ਲੁੱਟਾਂ ਹੋਈਆਂ ਜਿਹੜੀਆਂ ਲਗਾਤਾਰ ਪੁਲਿਸ ਦੇ
ਵੱਧ ਬਹੁਤ ਬਹੁਤ ਹੈ ਜੀ, ਬਹੁਤ ਲੁੱਟ ਖੋਹ ਚੱਲ ਰਹੀ ਹੈ, ਬਹੁਤ ਲੁੱਟ ਖੋਹ।
ਕਿਸ ਤਰ੍ਹਾਂ ਦਾ ਡਰ ਦਾ ਮਾਹੌਲ ਰਹਿੰਦਾ ਸਰ?
ਸਰ, ਇਹੀ ਡਰ ਦਾ ਮਾਹੌਲ ਰਹਿੰਦਾ ਅੱਜ ਕੱਲ੍ਹ। ਉਹਨਾਂ ਕੋਲ ਪਿਸਟਲ ਸੀ ਜਿਹੜੇ ਰਾਤੀ ਆਏ ਨਾ, ਜਦੋਂ ਚੋਰੀ ਕੀਤੀ ਉਹਨਾਂ ਨੇ। ਸਾਡੇ ਆ ਮੁਹੱਲੇ ਦੇ ਇੱਕ ਵੀਰ ਨੇ, ਉਹ ਪਿੱਛੇ ਭੱਜੇ ਉਹਨਾਂ ਦੇ, ਉਹਨਾਂ ਨੇ ਪਿਸਟਲ ਦਿਖਾਈ ਉਹਨਾਂ ਨੂੰ।
ਗੋਲੀ ਮਾਰਨ ਦੀ?
ਹਾਂਜੀ, ਪਿਸਟਲ ਵਿਖਾਈ ਕਿ ਉਹ ਜੋ ਕੋਲੇ ਜਾਂਦੇ ਤਾਂ ਉਹਨਾਂ ਗੋਲੀ ਵੀ ਮਾਰ ਦੇਣੀ ਸੀ।
ਹੂੰ
ਉੱਤੋਂ ਪੁਲਿਸ ਵਾਲੇ ਆ ਕੇ ਕਹਿੰਦੇ ਜੀ ਤੁਸੀਂ ਚੌਂਕੀਦਾਰ ਰੱਖੋ, ਕਿ ਸਾਡੇ ਵੱਲੋਂ ਕੋਈ ਨਹੀਂ ਹੈਗਾ, ਤੁਸੀਂ ਆਪਦੀ ਸੰਭਾਲ ਆਪੇ ਕਰਨੀ ਹੈ, ਤੁਸੀਂ ਚੌਂਕੀਦਾਰ ਰੱਖੋ।
ਹੂੰ ਹੂੰ।
ਇਹ ਇੱਕ ਜਵਾਬ ਮਿਲਿਆ ਸਾਨੂੰ ਪੁਲਿਸ ਵਾਲਿਆਂ ਕੋਲ। ਤਾਂ ਹਾਲੇ ਤੱਕ ਲਹਿੰਦੀ ਕਾਰਵਾਈ ਕੋਈ ਵੀ ਨਹੀਂ ਕੀਤੀ ਗਈ ਪੁਲਿਸ ਵੱਲੋਂ। ਹਾਂ, ਇੱਕ ਵਾਰੀ ਦੋ ਵਾਰੀ ਆ ਗਏ ਨੇ, SHO ਸਾਹਿਬ ਵੀ ਆ ਗਏ ਨੇ, ਪਰ ਨਾ ਹਾਲੇ ਤੱਕ ਸਾਨੂੰ FIR ਦਾ।
ਦੋਸਤਾਂ ਨੇ।
ਤੁਹਾਡੀ ਦੁਕਾਨ ਕਿੱਥੇ ਸੀ, ਕਿਤੇ ਕੀ ਹੋਇਆ?
ਬੇਰੀ ਮਹੱਲੇ।
ਕੀ ਗੱਲਬਾਤ ਹੋਈ?
ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। 11:30 ਦਾ ਕੋਈ ਟਾਈਮ ਹੁੰਦਾ?
ਹੂੰ
11:30 ਵਜੇ ਹੀ ਲੁੱਟ ਕੇ ਲੈ ਗਏ ਦੁਕਾਨ ਸਾਰੀ।
ਹੂੰ। ਕਾਫੀ ਕੁਛ ਲੁੱਟ ਕੇ ਲੈ ਗਏ ਅੰਦਰ?
ਹੋਰ 25-30 ਮੋਬਾਈਲ ਲੈ ਗਏ, 80,000 ਰੁਪਈਆ ਲੈ ਗਏ।
ਹੂੰ। ਤੇ ਪੁਲਿਸ ਉਹਨਾਂ ਦੇ ਕੋਈ ਚੋਰਾਂ ਤੇ ਲਗਾਮ ਨਹੀਂ ਪਾ ਰਹੀ ਕਿਸੇ ਤਰ੍ਹਾਂ?
ਲਗਾਮ ਕੀ ਪਾਉਂਦੀ ਆ, ਗੁਆਂਢ ਦੇ ਭੱਜੇ ਸੀਗੇ ਤੇ ਉਹਨਾਂ ਨੇ ਪਿਸਤੌਲ ਦਿਖਾਤੀ ਪਿੱਛੇ।
ਹੂੰ। ਅਜੇ ਤੱਕ ਪੁਲਿਸ ਨੇ ਨੱਥੇ
ਹਾਂ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਹਜੇ ਤੱਕ, FI ਦਰਜ ਨਹੀਂ ਕੀਤੀ।
ਹੂੰ।
ਹਾਂ।
ਹੋਣੀ ਚਾਹੀਦੀ ਇਹਨਾਂ ਤੇ ਕਾਰਵਾਈ ਚੋਰਾਂ ਤੇ।
ਤੇ ਹੋਰ ਕਾਰਵਾਈ ਤਾਂ ਹੋਣੀ ਚਾਹੀਦੀ।
ਸਰ, ਇੱਕ ਮੋਬਾਈਲਾਂ ਦੀ ਦੁਕਾਨ ਤੇ ਜਿਹੜੀ ਚੋਰੀ, ਕੀ ਮਸਲਾ?
ਉਹਦੇ ਵੀ ਮੋਬਾਈਲ ਕਰੀਬ 11:15 ਵਜੇ ਤਿੰਨ ਅਣਪਛਾਤੇ ਆਦਮੀ ਆਏ, ਜਿਨ੍ਹਾਂ ਨੇ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ 70,000 ਰੁਪਏ ਦੇ ਕਰੀਬ ਅਤੇ 30-35 ਮੋਬਾਈਲ ਫੋਨ ਜਿਹੜੇ ਆ ਉਹ ਤੋਂ ਚੋਰੀ ਕਰਕੇ ਲੈ ਗਏ। ਮੁਕੱਦਮਾ ਦਰਜ ਕਰ ਦਿੱਤਾ ਗਿਆ, ਤਫਤੀਸ਼ ਜਾਰੀ।
ਅਣਪਛਾਤੇ ਵਿਰੁੱਧ ਕੀਤਾ ਸਰ?
ਹਾਂਜੀ।
ਇਹ ਕੋਈ ਅਸਲਾ ਵੀ ਸੀ ਉਹਨਾਂ ਕੋਲ?
ਹਾਂ, ਅਸਲਾ ਵੀ ਸੀ, ਉਹਦੀ ਵੀ 25 54 59 ਆਰਮਜ਼ ਐਕਟ ਜਿਹੜੀ ਹੈ ਲਾਈ ਉਹਦੇ ਖਿਲਾਫ।
FIROZPUR ਦੇ ਪਿੰਡ ਚੱਕ ਹਾਮਦ ਨੇੜੇ ਪੁਲਿਸ ਵਾਲਿਆਂ ਨੇ ਗੋਲੀਆਂ ਚਲਾਈਆਂ ਤੇ ਤਿੰਨ ਨੌਜਵਾਨ ਜ਼ਖਮੀ ਹੋ ਗਏ। ਦੋ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਫਰੀਦਕੋਟ ਮੈਡੀਕਲ ਵਿੱਚ ਰੈਫਰ ਕਰ ਦਿੱਤਾ ਗਿਆ। ਇੱਕ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਲੰਗਰ ਖਾ ਕੇ ਇਹ ਘਰ ਨੂੰ ਵਾਪਸ ਪਰਤ ਰਹੇ ਸਨ ਤੇ ਪੁਲਿਸ ਨੇ ਕਿਹਾ ਉਹਨਾਂ ਨੂੰ ਮਿਲੀ ਸੀ ਐਕਸੀਡੈਂਟ ਦੀ ਸੂਚਨਾ। ਮੌਕੇ ਤੇ ਪਹੁੰਚੀ ਪੁਲਿਸ ਨੇ ਲੋਕਾਂ ਨੂੰ ਘੇਰਿਆ ਤੇ ਬਚਾਅ ਵਿੱਚ ਪੁਲਿਸ ਨੇ ਫਾਇਰਿੰਗ ਵੀ ਕੀਤੀ, ਜਿਸ ਵਿੱਚ ਦੋ ਪੁਲਿਸ ਵਾਲੇ ਅਤੇ 3 ਤੋਂ 4 ਲੋਕੀ ਜ਼ਖਮੀ ਹੋ ਗਏ। ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮਾਤਾ ਜੀ, ਜਿਹੜਾ ਮੁੰਡਾ ਜ਼ਖਮੀ ਹੋਇਆ ਤੁਹਾਡਾ ਕੀ ਲੱਗਦਾ ਜੀ?
ਪੁੱਤ ਏ ਮੇਰਾ।
ਕੀ ਹੋਇਆ ਕੀ?
ਹੋਇਆ ਇਹੋ ਵੀ ਉਹਨਾਂ ਗੋਲੀ ਚਲਾਤੀ ਏ ਤੇ ਸਾਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਰਸਤੇ 'ਚ ਉਹ ਮੁੰਡਾ ਵਿਚਾਰਾ ਲੰਘਾ ਜਾਂਦਾ ਸੀ, ਤਿੰਨੇ ਚਾਰੇ ਜਣੇ ਲੰਘੇ ਜਾਂਦੇ ਸੀ, ਲੰਗਰ ਖਾ ਕੇ ਮੁੜੇ ਆਉਂਦੇ ਸੀ।
ਤੇ ਗੋਲੀ ਕਿਹਨੇ ਚਲਾਈ?
ਗੋਲੀ ਪੁਲਿਸ ਵਾਲੇ ਹੀ ਚਲਾਈ ਆ।
ਕਿਉਂ, ਕਾਰਨ?
ਪਤਾ ਨਹੀਂ ਹੁਣ ਉਹਨਾਂ ਨੂੰ ਕੀ ਕਾਰਨ ਸੀ, ਉਹੋ ਹੀ ਕਾਰਨ ਸੀ ਜਿਹੜੇ ਮੁੰਡੇ ਤੇ ਮਰ ਗਏ, ਉਹਨੂੰ ਤਾਂ ਚਲਾਈ ਨਾ ਤੇ ਦੂਜੀ ਜਨਤਾ ਨੂੰ ਮਾਰ ਤੇ ਰੱਖ ਛੱਡਾ।
ਕਿਉਂ, ਪੁਲਿਸ ਵਾਲਾ ਕੋਈ ਨਸ਼ੇ 'ਚ ਸੀਗਾ ਜਾਂ ਵੈਸੇ?
ਹੁਣ ਕੀ ਪਤਾ, ਉਹ ਮਰ ਜਾਣੇ ਨਸ਼ੇ 'ਚ ਹੀ। ਉਹ ਕੁੰਡੀਆਂ ਮੁੱਛਾਂ ਮੈਨੂੰ ਇੱਟ ਤਾਂ ਆ ਜਾਂਦੀ ਇੱਥੇ ਤੇ ਮੈਨੂੰ ਦੱਬਾ ਆਈ।
ਪਿੰਡ ਵਾਲਿਆਂ ਨੇ ਪੁੱਛਿਆ ਨਹੀਂ ਬਾਅਦ ਚੋਂ ਫੜ ਕੇ ਜੀ?
ਪਿੰਡ ਵਾਲੇ ਅਸੀਂ ਤਾਂ ਆ ਗਏ ਮੁੰਡੇ ਨੂੰ ਲੈ ਕੇ ਇੱਧਰ, ਪਿੱਛੇ ਪਤਾ ਨਹੀਂ ਕੀ ਉਹ ਹੋਇਆ ਤੇ ਕੀ ਨਹੀਂ ਹੋਇਆ। ਉਹ ਗਿਆ ਆਂਦੇ ਪੁਲਿਸ ਵਾਲੇ ਕਾਫੀ ਗਈਆਂ ਗੱਡੀਆਂ ਤੇ ਉਹਨਾਂ ਚੁੱਪ ਕਰਕੇ ਪੱਤਰਕਾਰ ਨਹੀਂ ਗਿਆ ਕੋਈ ਕੁਛ ਨਹੀਂ ਤੇ ਉਹਨਾਂ ਦੀ ਗੱਡੀ ਲੈ ਆਂਦੀ ਆ।
ਨਹੀਂ, ਪੁਲਿਸ ਵਾਲਿਆਂ ਨੇ ਫਾਇਰਿੰਗ ਕਿਉਂ ਕਰਤੀ ਬਿਨਾਂ ਵਜ੍ਹਾ ਹੀ ਆਮ ਬੰਦਿਆਂ ਦੇ ਫਾਇਰਿੰਗ ਕਰ?
ਉਹ ਬਿਨਾਂ ਵਜ੍ਹਾ ਹੀ ਕਰਤੀ ਆ ਕਿ ਪਰ ਉਹ ਪੁਲ ਤੋਂ ਆਇਆ, ਉਹ ਕਿਤੇ ਨਾਕਾ ਨੁਕਾ ਲੱਗਾ ਸੀ ਵੀ ਆਪ ਹੀ ਦੱਸਦੇ ਸੀ ਹੁਣ ਤੇ ਅਸੀਂ ਇਹ ਲੰਘੇ ਜਾਂਦੇ ਤੇ ਉਹ ਮੁੰਡੇ ਨੇ ਸਾਡੇ ਨਾਲ ਖਰਾਬੀ ਕੀਤੀ ਆ ਤੇ ਅਸੀਂ ਮਾਰਨੇ ਤਾਂ ਮੁੰਡੇ ਦੇ ਹੀ, ਮੁੰਡੇ ਦੇ ਉਹ ਤੇ ਮਾਰੀ ਜਾਂਦੇ, ਆਪਾਂ ਨੂੰ ਕੀ ਦੁੱਖ ਸੀ? ਤੇ ਆਪਣਾ ਜਦੋਂ ਗਲਤੀ ਨਹੀਂ ਕੀਤੀ ਤੇ ਮੇਰੇ ਮੁੰਡੇ ਨੂੰ ਕਿਉਂ ਮਾਰਿਆ ਨੇ?
ਤੁਸੀਂ ਹੁਣ ਕੀ ਚਾਹੁੰਦੇ ਹੋ?
ਕੀ ਚਾਹੁੰਦੇ? ਅਸੀਂ ਤਾਂ ਨੇ ਵੀ ਸਾਡਾ ਮੁੰਡਾ ਬਚਣਾ ਚਾਹੀਦਾ, ਹੋਰ ਅਸੀਂ ਕੀ ਆਖਣਾ ਹੈ।
ਵੀਰ, ਕੀ ਨਾਮ ਹੈਗਾ ਤੇ ਹੋਇਆ ਕੀ ਸੀ?
ਲਖਵਿੰਦਰ ਸਿੰਘ ਨਾਮ ਆ ਅਤੇ ਪਿੰਡੋਂ ਹੀ ਇਹ ਲੰਗਰ ਛਕ ਕੇ ਆ ਰਹੇ ਸੀ ਅਤੇ ਉਰਾਂ ਘਰ ਵਾਲੀ ਸਾਈਡ ਹੈ ਅਤੇ ਉੱਥੇ ਰੱਛ ਹੋ ਗਈ ਅਤੇ ਉੱਥੇ ਪੁਲਿਸ ਆ ਗਈ ਸੀ ਅਤੇ ਉਹਨਾਂ ਇੱਦਾਂ ਹੀ ਫਾਇਰਿੰਗ ਕਰਤੀ ਜਿੱਦਾਂ ਜ਼ਿਆਦਾ ਜਣਿਆਂ ਨੂੰ ਦੇਖ ਕੇ।
ਕਿੰਨੇ ਜਾਣੇ ਤੁਸੀਂ ਖੜ੍ਹੇ ਸੀ?
ਉੱਥੇ ਤਾਂ ਜਿੱਦਾਂ ਸੰਗਤ ਹੀ ਲੰਘਦੀ ਬਹੁਤ ਹੋ ਗਈ ਇਕੱਠੀ ਉੱਥੇ।
ਤੇ ਫਾਇਰਿੰਗ ਕਿਉਂ ਕਰਤੀ?
ਇੰਨਾ ਨਹੀਂ ਪਤਾ, ਪੀਤੀ ਹੋਈ ਸੀ ਲੱਗਦਾ ਮੁਲਾਜ਼ਮ।
ਕੋਈ ਹੁੱਲੜਬਾਜ਼ੀ ਵੀ ਕੀਤੀ ਹੈ?
ਦੂਰ ਕਿਸੇ ਨੇ ਤਾਂ ਨਹੀਂ ਕੀਤੀ, ਉਹਨਾਂ ਹੀ ਕੀਤੀ ਆ।
ਉਸ ਤੋਂ ਬਾਅਦ ਫਿਰ ਉਹਨੂੰ ਪੁੱਛਿਆ ਕਿ ਵੀ ਇਹ ਫਾਇਰਿੰਗ ਕਿਉਂ ਕੀਤੀ?
ਨਹੀਂ ਨਹੀਂ, ਇੰਨਾ ਕਿੱਥੇ।
ਕਿੰਨੇ ਜ਼ਖਮੀ ਹੋ ਗਏ ਫਿਰ?
ਜ਼ਖਮੀ 4 ਤੋਂ 5।
ਤੇ ਕਿੰਨੇ ਜਾਣੇ ਸੀ ਪੁਲਿਸ ਵਾਲੇ?
ਪੁਲਿਸ ਵਾਲੇ 6 ਤੋਂ 7।
ਤੇ ਫਾਇਰਿੰਗ ਇੱਕ ਨੇ ਕੀਤੀ?
ਫਾਇਰਿੰਗ ਇੱਕ ਨੇ ਕੀਤੀ।
ਬਾਕੀਆਂ ਦੀ ਹਾਲਤ ਕਿਵੇਂ ਤੁਹਾਡੇ ਨਾਲ ਦਿਆਂ ਦੀ?
ਬਾਕੀਆਂ ਦੀ ਪਤਾ ਨਹੀਂ।
ਤੁਹਾਡਾ ਬੰਦਾ ਗੋਲੀਆਂ, ਦੋ ਬੰਦੇ ਮਰ ਗਏ।
ਤਾਰ ਪੱਖਾ ਕਰੋ ਯਾਰ।
ਇਹਦੀ ਵੀਡੀਓ ਤਾਂ ਬਣਾਓ ਮੈਂ ਰੱਜੇ ਦੀ। ਆ ਰੱਜਿਆ ਸ਼ਰਾਬ ਨਾ
ਉਹ ਪੁੱਛ ਕੇ ਆਪਣੇ ਇਹਦੀ ਵੀਡੀਓ ਬਣਾਓ ਯਾਰ, ਰੱਜੇ ਦੀ ਵੀਡੀਓ ਤਾਂ ਬਣਾਓ।
ਇੱਥੇ ਹੁਣ ਖਰੇ ਮੁੰਡਾ ਬਚਣਾ ਹੈ ਕਿ ਨਹੀਂ? ਲਸ਼ਕਰ ਦਾ ਮੁੰਡਾ ਹੈ।
ਕਰਕੇ ਸਹੀ ਗੱਲ ਆ ਜੀ।
ਗੋਲੀ ਫੇਰ ਯਾਰ ਗੋਲੀ ਮਾਰੀ ਤੇ ਲੈ ਕੇ ਤੇ ਜਾਓ ਤੁਸੀਂ, ਗੱਡੀ ਆਦੀ ਤੇ ਲੈ ਜਾਓ ਤੁਸੀਂ।
ਗੱਡੀ ਬਾਰੀ ਖੁੱਲੀ ਜਦੋਂ ਇਹ ਖੋਲ ਗਿਆ ਨਾ।
ਇੱਕ ਮਿੰਟ ਜਰਾ ਕਰੋ ਯਾਰ।
ਗੱਡੀ ਕਿਹੜੀ ਇਹਨਾਂ ਕੋਲ? ਵੱਡੀ ਗੱਡੀ ਮੋਟਰ ਵਾਲੀ, ਬੱਤੀਆਂ ਵਾਲੀ ਗੱਡੀ ਆ, ਬੱਤੀਆਂ ਵਾਲੀ।
ਰੋਲਾ ਨਾ ਪਾ, ਇਹਦੀ ਬਣਾਓ ਵੀਡੀਓ ਮਾੜਾ ਜਿਹਾ। ਰੱਜਿਆ ਸ਼ਰਾਬ ਨਾ ਤੂੰ ਹੈ ਭੈਣ ਗੁਰੂ ਦਾ ਬਾਬਾ ਬੁੱਢਾ ਤੇ ਲੰਗਰ ਲੱਗਾ, ਤੂੰ ਸ਼ਰਾਬ ਨਾਲ ਕੁੜੀ ਵਾਲਾ ਤਿੰਨ ਬੰਦੇ ਮਾਰ ਦਿੱਤੇ ਤੂੰ।
ਪੰਜ ਬੰਦੇ ਪੰਜ ਬੰਦੇ ਪੰਜ ਬੰਦੇ ਹੋਏ ਨੇ। ਇਹਦੀ ਵੀਡੀਓ ਬਣਾਓ ਤੇ ਇੱਥੇ ਬੰਨੋ ਇਹਨੂੰ। ਉਹ ਮੁੰਡੇ
ਯਾਰ ਕਰੋ ਫੋਨ ਇਹਨੂੰ ਆਪਣੇ, ਮੇਰੇ ਕੋਲ ਤਾਂ ਨੰਬਰ ਕੋਈ ਨਹੀਂ, ਕਰੋ।
ਬੰਨੋ ਇਹਨੂੰ। ਸਰਪੰਚ ਲక్ష్ਮਣ ਦੇ ਮੁੰਡੇ ਦੇ ਲੱਗੀ ਵੇਖ ਸਹੀ।
ਚੁੱਪ ਆ, ਚੁੱਪ ਨੇ ਗੱਡੀ ਤੇ ਲੈ ਕੇ ਗਏ ਆ।
ਤਿੰਨ ਬੰਦੇ ਲੈ ਗਏ।
ਹੋਰ
ਸਰਕਾਰੀ
ਕੀ ਤੂੰ ਥਾਣੇਦਾਰ ਹੈ, ਪੁਲਿਸ ਵਾਲਾ ਕੌਣ ਹੈ, ਡਰਾਈਵਰ ਹੈ, ਕੌਣ ਹੈ?
ਪਹਿਲਾਂ ਦੱਸੋ ਨਾ, ਤੁਸੀਂ ਵੀ ਦੱਸੋ ਨਾ ਕੌਣ ਹੈ।
ਥਾਣਾ ਆਰਐਫਕੇ ਦੇ ਵਿੱਚ ਰਾਤ ਨੂੰ ਦੇਰ ਰਾਤ ਐਸਐਚਓ ਨੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਉਹਨੂੰ ਇਤਲਾਹ ਮਿਲੀ ਕਿ ਉੱਥੇ ਇੱਕ ਐਕਸੀਡੈਂਟ ਹੋਇਆ। ਜੋ ਇਮੀਡੀਏਟਲੀ ਐਸਐਚਓ ਨੇ ਰਿਐਕਟ ਕਰਕੇ ਸਪੌਟ ਤੇ ਪਹੁੰਚਿਆ ਤਾਂ ਉੱਥੋਂ ਪਤਾ ਲੱਗਿਆ ਕਿ ਇਹ ਜਿਹੜੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹ ਪਿੰਡ ਵੱਲ ਚਲੇ ਗਏ ਹਨ ਅਤੇ ਜਿਹੜਾ ਇੱਕ ਮੋਟਰਸਾਈਕਲ ਵਾਲਾ ਉਹਦੀ ਕਾਫੀ ਦਾਰੂ ਪੀਤੀ ਹੋਈ ਹੈ। ਜੋ ਐਸਐਚਓ ਇਮੀਡੀਏਟਲੀ ਉੱਥੇ ਪਹੁੰਚਿਆ ਪਿੰਡ ਦੇ ਵਿੱਚ ਤਾਂ ਉੱਥੇ ਕਾਫੀ ਲੋਕਾਂ ਦਾ ਹਜੂਮ ਇਕੱਠਾ ਹੋਇਆ ਹੋਇਆ ਸੀ। ਜਿਹੜਾ ਉਹ ਮੋਟਰਸਾਈਕਲ ਵਾਲਾ ਸੀ ਉਹਦੀ ਕਾਫੀ ਦਾਰੂ ਪੀਤੀ ਹੋਈ ਸੀ। ਜਦੋਂ ਉਹਨੇ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਮੋਟਰਸਾਈਕਲ ਵਾਲੇ ਉਹਨੂੰ ਪੁੱਛਿਆ ਵੀ ਤੂੰ ਐਕਸੀਡੈਂਟ ਕੀਤਾ, ਇਹਦਾ ਕੀ ਕਾਰਨ ਹੈ, ਤਾਂ ਉਹਨੇ ਪਿੰਡ ਦੇ ਹੋਰ ਬੰਦੇ ਵੀ ਤਲਖੀ 'ਚ ਆ ਗਏ ਤੇ ਉਹਨੇ ਪੁਲਿਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਪੁਲਿਸ ਨੇ ਆਪਣੇ ਬਚਾਅ ਦੇ ਲਈ ਹਵਾਈ ਫਾਇਰ ਕੀਤੇ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੰਜ ਬੰਦੇ, ਜਦੋਂ ਉਹਨਾਂ ਨੇ ਹਮਲਾ ਕੀਤਾ ਪਿੰਡ ਵਾਲਿਆਂ ਨੇ, ਟੋਟਲ ਪੰਜ ਬੰਦੇ ਜ਼ਖਮੀ ਹੋ ਗਏ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਸੀ ਤੇ ਤਿੰਨ ਬੰਦੇ ਸਿਵਲ ਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਐਡਮਿਟ ਕਰਾਇਆ ਗਿਆ। ਸਾਰਿਆਂ ਦੀ ਹਾਲਤ ਠੀਕ ਹੈ। ਇਸ ਸਾਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ। Thank
ਜਦੋਂ ਤੋਂ ਡੇਰਾਬੱਸੀ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਨੇ ਅਹੁਦਾ ਸੰਭਾਲਿਆ ਹੈ, ਉਦੋਂ ਤੋਂ ਚੋਰਾਂ ਨੂੰ ਭਾਜੜਾਂ ਪੈ ਗਈਆਂ ਹਨ। ਚੋਰ ਉਹਨਾਂ ਤੋਂ ਬੇਹੱਦ ਡਰਦੇ ਹੋਏ ਨਜ਼ਰ ਆਉਂਦੇ ਹਨ। ਬਹਰਹਾਲ ਇੱਕ ਕੁੜੀ ਤੋਂ ਪਰਸ ਖੋਹ ਕੇ ਭੱਜਣ ਦਾ ਵੀ ਮਾਮਲਾ ਸਾਹਮਣੇ ਆਇਆ, ਜਿਸ ਕਰਕੇ ਕੁੜੀ ਰੋਡ ਤੇ ਹੀ ਡਿੱਗ ਪਈ। ਡੇਰਾਬੱਸੀ ਐਸਐਚਓ ਮਨਦੀਪ ਸਿੰਘ ਨੇ 12 ਘੰਟਿਆਂ ਵਿੱਚ ਉਸ ਚੋਰ ਨੂੰ ਫੜ ਲਿਆ, ਜਿਸ ਨੇ ਲੜਕੀ ਦਾ ਪਰਸ ਖੋਇਆ ਸੀ ਤੇ ਹੁਣ ਉਹ ਆਪਣੇ ਆਪਣੇ ਪੈਰ ਤੇ ਖੜੇ ਵੀ ਨਹੀਂ ਹੋ ਸਕਦੇ। ਡੇਰਾਬੱਸੀ ਡੀਐਸਪੀ ਦਾ ਕਹਿਣਾ ਹੈ ਕਿ ਜ਼ੁਲਮ ਕਰਨ ਵਾਲਿਆਂ ਨੂੰ ਕਦੀ ਵੀ ਬਖਸ਼ਿਆ ਨਹੀਂ ਜਾਵੇਗਾ।
ਸੀਸੀਟੀਵੀ ਕੈਮਰਾਜ਼ ਨਹੀਂ ਹੈਗੇ। ਹੁਣ ਦੇਖੋ, ਓਮੈਕਸ ਵਰਗੀ ਸੁਸਾਇਟੀ ਸੀਸੀਟੀਵੀ ਨਹੀਂ ਹੈ।
ਚੱਲ ਰਿਹਾ। ਸੋ ਆਈ ਵਾਸ ਵੰਡਰਡ, ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਓਮੈਕਸ ਤੁਹਾਡੀ one of the best society ਦਾ, ਜੇ ਇੱਥੇ ਆਪਾਂ ਸੀਸੀਟੀਵੀ ਲਾਇਆ ਤਾਂ ਸਾਨੂੰ ਪਬਲਿਕ ਦਾ ਵੀ ਸਹਿਯੋਗ ਚਾਹੀਦਾ ਵੀ ਅਪਾਰਟਮੈਂਟਸ ਜਿਹੜੇ ਹੋਰ ਵੀ ਚੰਗੇ, ਜਿਹੜਾ ਵੀ ਜਿਹਨੇ ਵੀ ਅਪਾਰਟਮੈਂਟ ਬਣਾਇਆ, ਉਹ ਆਪਦੇ ਕੈਮਰਾਜ਼ ਲਾਉਣ, ਸਿਕਿਉਰਿਟੀ ਰੱਖਣ ਤੇ ਸਾਡੀ ਅਸਿਸਟੈਂਸ ਉਹਨਾਂ ਸਾਡੇ ਨੰਬਰਸ ਹੁਣ ਉੱਥੇ ਅਵੇਲੇਬਲ ਹੋਣਗੇ। I have directed all the SHOs ਵੀ ਜੋ ਐਸਐਸਪੀ ਸਾਹਿਬ ਦੀ ਹਦਾਇਤ ਸੀ, ਮੈਕਸਿਮਮ ਨੰਬਰ ਪੁਲਿਸ ਦੇ ਮੁਨਸ਼ੀ ਦਾ, ਐਸਐਚਓ ਦਾ ਬਾਹਰ ਹੋਣਾ ਚਾਹੀਦਾ, ਖਾਸ ਕਰਕੇ ਹਾਈਵੇ ਦਿਖਣਾ ਚਾਹੀਦਾ। ਕਿਸੇ ਕੋਲ ਇਨਫੋਰਮੇਸ਼ਨ ਆ, ਉਹਦੀ ਬਿਲਕੁਲ ਉਹਦੀ ਪਛਾਣ ਨੂੰ ਨਹੀਂ ਆਊਟ ਕੀਤਾ ਜਾਊਗਾ, ਸਾਡੇ ਨਾਲ ਸ਼ੇਅਰ ਕਰਨ। So we are planning many.
Sir, DGP ਸਾਹਿਬ, ਕਿਉਂਕਿ ਪੈਟਰੋਲਿੰਗ ਦੀ ਤੁਸੀਂ ਗੱਲ ਕਰ ਰਹੇ ਹੋ, ਪੈਟਰੋਲਿੰਗ
ਪੰਚਕੂਲਾ ਦੀ ਰਾਜੀਵ ਕਲੋਨੀ ਵਿੱਚ ਇੱਕ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕ ਦੀ ਪਹਿਚਾਣ ਰਜਿੰਦਰ ਵਾਸੀ ਰਾਜੀਵ ਕਲੋਨੀ ਵਜੋਂ ਹੋਈ ਹੈ। ਮੁਲਜ਼ਮਾਂ ਨੇ ਰਜਿੰਦਰ ਦੀ ਗਰਦਨ ਤੋਂ ਲੈ ਕੇ ਸਰੀਰ ਤੱਕ ਦਰਜਨ ਤੋਂ ਵੱਧ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ। ਸਵੇਰੇ 6 ਵਜੇ ਦੇ ਕਰੀਬ ਜਦੋਂ ਲੋਕਾਂ ਨੇ ਖੂਨ ਨਾਲ ਲਥਪਥ ਲਾਸ਼ ਦੇਖੀ ਤਾਂ ਉਹ ਹੈਰਾਨ ਰਹਿ ਗਏ। ਲੋਕਾਂ ਨੇ ਤੁਰੰਤ ਪੁਲਿਸ ਨੂੰ ਕਤਲ ਦੀ ਸੂਚਨਾ ਦਿੱਤੀ। ਸੂਚਨਾ ਮਿਲਣ ਤੋਂ ਬਾਅਦ ਸਥਾਨਕ ਪੁਲਿਸ ਤੇ ਅਪਰਾਧ ਸ਼ਾਖਾ ਦੀ ਟੀਮ ਮੌਕੇ ਤੇ ਪਹੁੰਚੀ ਤੇ ਘਟਨਾ ਦੀ ਜਾਂਚ ਕੀਤੀ। ਮੌਕੇ ਤੇ ਕ੍ਰਾਈਮ ਟੀਮ ਨੂੰ ਬੁਲਾਇਆ ਗਿਆ ਤੇ ਮੌਕੇ ਤੇ ਨੇੜੇ ਤੋਂ ਕੈਂਚੀ ਵੀ ਮਿਲੀ ਹੈ। ਕਿਆਸ ਲਗਾਏ ਜਾ ਰਹੇ ਹਨ ਕਿ ਰਜਿੰਦਰ ਦਾ ਕਤਲ ਇਸੇ ਨੇ ਕੀਤਾ। ਰਜਿੰਦਰ ਚੂਰਾ ਵੇਚਦਾ ਸੀ। ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਹਵਾਲੇ ਕਰ ਦਿੱਤਾ ਗਿਆ।
बताएंगे, जैसे एक मर्डर हुआ है सर एक युवक का, सर क्या मामला है सर?
सुबह 6:30 बजे इन्फॉर्मेशन मिली थी कि ऐसे ऐसे राजीव कॉलोनी में हिमाचली ढाबे के पास गली में किसी का मतलब कोई मृतक पड़ा है। तो सूचना पे वहाँ गए थे तो पता लगा उसका नाम राजेंद्र, बाप का नाम रोशन, ठीक है जी। उसको किसी अज्ञात आदमी ने किसी नुकीले हथियार से उसको चोटें मारी हैं, जिससे उसकी हत्या हुई है। मुकदमा दर्ज कर लिया है, पोस्टमार्टम करा के बॉडी हवाले कर दी है, इन्वेस्टिगेशन जारी है।
सर, जैसे कितने वार किए गए हैं, कुछ पता लगा? क्या हथियार मिला पास से, कोई कैंची टाइप की कुछ?
हथियार तो अब ये इन्वेस्टिगेशन का पार्ट है।
हाँ।
ठीक है सर, आगे इन्वेस्टिगेशन जारी है।
ठीक।
ਸਿਟੀ ਬਲਾਚੌਰ ਵਿੱਚ ਚੱਲ ਰਹੇ ਪੀਓ ਰੇਸ਼ਮ ਕੁਮਾਰ ਪੁੱਤਰ ਮਹਿੰਦਰਪਾਲ ਵਾਸੀ ਊਧਨਵਾਲ, ਥਾਣਾ ਸਦਰ ਬਲਾਚੌਰ, ਹਾਲ ਵਾਸੀ ਸਨੀ ਇਨਕਲੇਵ ਸੈਕਟਰ 125 ਜੰਡਪੁਰ ਰੋਡ ਮੋਹਾਲੀ ਨੂੰ ਮਾਣਯੋਗ ਅਦਾਲਤ ਵੱਲੋਂ ਮਿਤੀ 1/10/2020 ਨੂੰ ਪੀਓ ਘੋਸ਼ਿਤ ਕੀਤਾ ਗਿਆ ਸੀ, ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਗਈ, ਜਿਸ ਦੌਰਾਨ ਪੁੱਛਗਿੱਛ ਦੌਰਾਨ ਦੱਸਿਆ ਕਿ ਉਹ ਦਿੱਲੀ ਵਿਖੇ ਪ੍ਰਾਈਵੇਟ ਨੌਕਰੀ ਕਰਦਾ ਸੀ ਤੇ ਦਿੱਲੀ ਦੇ ਸੀਤਾਰਾਮ ਨੂੰ ਜਾਣਦਾ ਸੀ ਅਤੇ ਸੀਤਾਰਾਮ ਉਸਦੇ ਸਾਥੀ ਪ੍ਰੇਮ ਨਾਰਾਇਣ ਨੂੰ ਸਸਤੇ ਭਾਅ ਦੀ ਜ਼ਮੀਨ ਦਿਵਾਉਣ ਦੇ ਸਬੰਧ ਵਿੱਚ ਪਰਮਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬਲਾਚੌਰ ਨਾਲ ਮਿਲਿਆ ਸੀ ਅਤੇ ਪਰਮਿੰਦਰ ਸਿੰਘ ਦੇ ਖਾਤੇ ਵਿੱਚ 12 ਲੱਖ ਰੁਪਏ ਪਾਏ ਸਨ ਅਤੇ ਜ਼ਮੀਨ ਦਾ ਸੌਦਾ ਵੀ ਕੀਤਾ ਸੀ, ਜੋ ਬਾਅਦ ਵਿੱਚ ਪਰਮਿੰਦਰ ਸਿੰਘ ਉਕਤ ਨੇ ਧੋਖਾਧੜੀ ਕੀਤੀ, ਜਿਸ ਤੇ ਉਕਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ।
ਤਹਿਤ ਵੀ ਉਹ ਜਿਹੜੇ ਭਗੌੜੇ ਨੇ ਵੱਖ-ਵੱਖ ਮੁਕੱਦਮਿਆਂ ਦੇ, ਉਹਨਾਂ ਨੂੰ ਗ੍ਰਿਫਤਾਰ ਕਰਨ ਬਾਰੇ ਚੱਲ ਰਿਹਾ ਹੈਗਾ ਮੁਹਿੰਮ। ਤੇ ਉਹਦੇ ਸੰਬੰਧ ਦੇ ਵਿੱਚ ਕੱਲ੍ਹ ਸਾਡੇ ਐਸਐਚਓ ਸਿਟੀ ਨੇ ਸਾਡੇ ਇੱਕ 28 ਨੰਬਰ ਮੁਕੱਦਮੇ ਦਾ ਸਿਟੀ ਬਲਾਚੌਰ ਦਾ ਪੀਓ ਸੀਗਾ ਰੇਸ਼ਮ ਕੁਮਾਰ, ਤੇ ਇਹਨੂੰ ਗ੍ਰਿਫਤਾਰ ਕੀਤਾ ਹੈ। ਅੱਜ ਪੇਸ਼ ਅਦਾਲਤ ਕਰਕੇ ਇਹਦਾ ਰਿਮਾਂਡ ਲਿਆ।
ਸਰ, ਪਹਿਲਾਂ ਵੀ ਕੋਈ ਉਹਦੇ ਵਿੱਚ ਸੀਗੇ ਜੀ, ਜਿੱਦਾਂ ਪੀਓ ਹੋਏ ਵੇ ਹੈਗੇ, ਹੋਰ ਵੀ ਕੋਈ ਕੇਸਿਸ ਇਹਨਾਂ ਤੇ ਚੱਲ ਰਹੇ ਕਿ ਸਿੰਪਲ ਇੱਕ ਹੀ ਕੇਸ ਸੀਗਾ ਜੀ?
ਇਹਦਾ ਹੀ ਇੱਕ ਸੀ ਕੇਸ।
ਇਹ ਮਾਮਲਾ ਕਿੱਦਾਂ ਦਾ ਸੀਗਾ ਜੀ?
ਇਹ ਮਾਮਲਾ ਧੋਖਾਧੜੀ ਦਾ ਇੱਕ ਮੁਕੱਦਮਾ ਸੀਗਾ, ਉਹਦੇ ਵਿੱਚ ਇਹਦੀ ਸੀਗੀ।
ਕਿਸੇ ਕੰਪਨੀ ਦਾ ਸੀਗਾ ਜਾਂ ਕਿਸੇ ਵਿਅਕਤੀ ਨਾਲ ਸੀਗਾ?
ਇਹਨੇ ਵਿੱਚ ਗਵਾਹੀ ਪਾਈ ਹੋਈ ਸੀ ਕਿਸੇ ਬੰਦੇ ਦੇ ਨਾਲ, 12 ਲੱਖ ਦਾ ਕੋਈ ਪੇਮੈਂਟ ਸੀਗੀ।
ਕਿੰਨੇ ਚਿਰ ਤੋਂ ਸਰ ਪੀਓ ਸੀਗਾ?
ਇਹ 2019 ਦਾ ਮੁਕੱਦਮਾ ਹੈ।
ਠੀਕ ਹੈ ਸਰ।
ਤੇ 2020 ਤੋਂ ਪੀਓ ਅਨਾਉਂਸ ਹੋ ਗਿਆ ਸੀ।
ਠੀਕ ਹੈ ਸਰ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਜੀ?
ਪੇਸ਼ ਕਰਤਾ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।